ਮੁਰਦਾਬਾਦ, ਮੁਰਦਾਬਾਦ।
ਚਮਚਾ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਤੇ ਸ਼ਹੀਦਾਂ ਦਾ ਸਤਿਕਾਰ ਹੋਵੇ।
ਸਤਿਕਾਰ ਹੋਵੇ, ਸਤਿਕਾਰ ਹੋਵੇ।
ਦੇਸ਼ ਪਹਿਲਾਂ, ਬਜਟ ਮਗਰੋਂ।
ਬਜਟ ਮਗਰੋਂ, ਬਜਟ ਮਗਰੋਂ।
ਸ਼ਹੀਦਾਂ ਦਾ ਸਤਿਕਾਰ ਕਰੋ।
ਸਤਿਕਾਰ ਕਰੋ, ਸਤਿਕਾਰ ਕਰੋ।
ਜਨਰਲ ਬਾਜਵੇ ਦਾ ਚਮਚਾ ਨਵਜੋਤ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪਾਕਿਸਤਾਨੀ ਫੌਜ ਦੇ ਇਸ਼ਾਰੇ ਤੇ ਨੱਚਣ ਵਾਲਾ ਸਿੱਧੂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜਨਰਲ ਬਾਜਵਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸ਼ਹੀਦਾਂ ਦਾ ਸਤਿਕਾਰ ਕਰੋ।
ਸਤਿਕਾਰ ਕਰੋ, ਸਤਿਕਾਰ ਕਰੋ।
ਰੱਖੀ ਆ। ਮੈਂ ਚਾਹੂੰਗਾ ਕਿ ਤੁਸੀਂ ਇਹ ਸਾਰੇ ਲੈ ਕੇ ਜਾਓ। ਇਹ ਉਹ ਰੈਜ਼ੋਲੂਸ਼ਨ ਹੈ। ਦੇਖੋ, ਸਾਡੇ ਸਾਰਿਆਂ ਲਈ, ਭਾਵੇਂ ਉਹ ਮੀਡੀਆ ਦੇ ਕਰਮੀ ਹੈ, ਭਾਵੇਂ ਉਹ ਅਸੀਂ ਐਜ਼ ਐਮਐਲਏ ਹੈ, ਜਾਂ ਪਹਿਲਾਂ ਜਾਂ ਹਿੰਦੁਸਤਾਨ ਦੇ ਜਿੰਨਾ ਇੱਕ ਇੱਕ ਨਾਗਰਿਕ ਹੈ, ਸਾਡੇ ਲਈ ਦੇਸ਼ ਪਹਿਲਾਂ, ਬਾਕੀ ਗੱਲਾਂ ਬਾਅਦ 'ਚ। ਜਦ ਸਾਰਾ ਦੇਸ਼ ਜੋ ਸਾਡੇ ਇੰਨੀ ਵੱਡੀ ਗਿਣਤੀ 'ਚ ਸੀਆਰਪੀਐਫ ਜਵਾਨ ਨੂੰ ਸ਼ਹੀਦ ਕਰਤਾ ਗਿਆ, ਅੱਜ ਵੀ ਚਾਰ ਸ਼ਹੀਦ ਕਰਤੇ ਗਏ, ਇੱਕ ਮੇਜਰ ਤੇ ਨਾਲ ਉਹਦੇ ਨਾਲ ਤਿੰਨ ਚਾਰ ਜਵਾਨ। ਉਹਨਾਂ ਹਾਲਾਤਾਂ 'ਚ ਇੱਥੇ ਆ ਸੀਐਮ ਸਾਹਿਬ ਦਾ ਰੈਜ਼ੋਲੂਸ਼ਨ ਹੈ, ਜਿੱਥੇ ਉਹ ਕਹਿ ਰਹੇ ਆ ਕਿ ਜੈਸ਼ ਦੀ ਅੱਤਵਾਦੀ ਗਤੀਵਿਧੀਆਂ ਨੂੰ, ਇਮਰਾਨ ਖਾਨ ਨੂੰ, ਜਨਰਲ ਬਾਜਵੇ ਨੂੰ, ਅਸੀਂ ਸਭ ਦਾ ਪਾਕਿਸਤਾਨ ਦਾ ਨਿੰਦਾ ਕਰਦੇ ਆ ਤੇ ਉਹਦੇ ਖਿਲਾਫ ਐਕਸ਼ਨ ਲੈਣ ਦੀ ਗੱਲ ਕਰਦੇ ਆ। ਮੈਂ ਚਾਹੁੰਦਾ ਕਿ ਤੁਸੀਂ ਇਹ ਸਾਰਾ ਰੈਜ਼ੋਲੂਸ਼ਨ ਪੜ੍ਹੋ ਤੇ ਤੁਸੀਂ ਹੈਰਾਨ ਹੋਵੋਗੇ। ਇੱਕ ਪਾਸੇ ਤਾਂ ਰੈਜ਼ੋਲੂਸ਼ਨ ਆ ਰਿਹਾ ਤੇ ਜਿਹੜਾ ਉਹਨਾਂ ਦਾ ਵਜ਼ੀਰ ਹੈ, ਜਿਹੜਾ ਇੱਕ ਕੁਰਸੀ ਛੱਡ ਕੇ ਨਾਲ ਬੈਠਿਆ, Captain Amrinder Singh ਕਹਿ ਰਿਹਾ, ਮੈਂ ਬਾਜਵਾ ਜੇ ਪੰਜਾਬ ਆਵੇ, ਜਨਰਲ ਬਾਜਵਾ, ਮੈਂ ਉਹਨੂੰ ਪੁੱਠਾ ਟੰਗ ਦੂੰਗਾ, ਤੇ ਦੂਜਾ ਉਹਨੂੰ ਜੱਫੀਆਂ ਪਾਉਣ ਡਿਆ। ਤੁਸੀਂ ਕੀ ਸ਼ਹੀਦਾਂ ਦਾ ਅਪਮਾਨ ਕਰੋਗੇ? ਜਿਨ੍ਹਾਂ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਆ, ਜਿਨ੍ਹਾਂ ਨੇ 20-20 ਸਾਲ ਦੀ ਉਮਰ 'ਚ ਅਗਲੀਆਂ ਵਿਧਵਾਵਾਂ ਸਾਡੀਆਂ ਭੈਣਾਂ ਹੋ ਗਈਆਂ, ਜਿਨ੍ਹਾਂ ਨੇ 1 ਸਾਲ ਦਾ ਬੱਚਾ, 3 ਮਹੀਨੇ ਦਾ ਬੱਚਾ, ਆਪਦੇ ਬਜ਼ੁਰਗ ਨੂੰ ਕਦੇ ਜ਼ਿੰਦਗੀ ਭਰ ਨਹੀਂ ਵੇਖਣਾ, ਉਸ ਮੁੱਦੇ ਨੂੰ ਤੁਸੀਂ ਜ਼ਰੂਰੀ ਨਹੀਂ ਸਮਝਦੇ? ਇੱਕ ਕੈਬਨਿਟ ਦਾ ਵਜ਼ੀਰ ਕਲੀਨ ਚਿੱਟ ਦੇਣ ਤੇ ਹੋਇਆ। ਕ੍ਰਿਕਟ ਕਲੱਬ ਆਫ ਇੰਡੀਆ, ਉਹਨਾਂ ਨੇ ਇਮਰਾਨ ਖਾਨ ਦੀ ਫੋਟੋ ਦੇ ਉੱਤੇ ਕੱਪੜਾ ਲਾਤਾ। ਮੋਹਾਲੀ ਕ੍ਰਿਕਟ ਕਲੱਬ, ਉਹਨਾਂ ਨੇ ਸਾਰੇ ਪਾਕਿਸਤਾਨੀ ਦੀ ਪਲੇਅਰਾਂ ਦੀ ਫੋਟੋ ਬਾਹਰ ਕੱਢਤੀ ਹੈ। ਫਿਲਮ ਫਰਟਰਨਿਟੀ ਦੀ ਇੱਕ ਜਿਹੜੀ ਸੰਸਥਾ ਹੈ, ਉਹਨਾਂ ਨੇ ਐਲਾਨ ਕਰਤਾ ਹੈ ਕਿ ਅਸੀਂ ਪਾਕਿਸਤਾਨੀ ਆਰਟਿਸਟ ਨਾਲ ਕੰਮ ਨਹੀਂ ਕਰਾਂਗੇ ਇਹਨਾਂ ਹਾਲਾਤਾਂ 'ਚ। ਨਾਲ ਹੀ ਉਹਨਾਂ ਨੇ ਐਲਾਨ ਕਰਤਾ ਕਿ ਸਿੱਧੂ ਦਾ ਵੀ ਬਾਈਕਾਟ ਕਰਾਂਗੇ। ਸੋਨੀ ਟੀਵੀ ਜਿਹੜੀ ਕਮਰਸ਼ੀਅਲ ਹੈ, ਜਿਹਦੇ ਨਾਲ ਛੋਟੇ-ਮੋਟੇ ਟੈਕਨੀਸ਼ੀਅਨ ਕਿੰਨੇ ਲੋਕ ਜੁੜੇ ਆ, ਉਹਨਾਂ ਨੇ ਅਰਚਨਾ ਪੂਰਨ ਸਿੰਘ ਨੂੰ ਆਪਣੇ ਪ੍ਰੋਗਰਾਮ ਤੇ ਲਿਆਇਆ, ਸਿੱਧੂ ਨੂੰ ਬਾਹਰ ਕੱਢਤਾ। ਜਿਨ੍ਹਾਂ ਲੋਕਾਂ ਦੀ ਕਮਰਸ਼ੀਅਲ ਕੰਸੀਡਰੇਸ਼ਨ ਸੀ, ਜਿਨ੍ਹਾਂ ਦੇ ਨਾਲ ਛੋਟੇ-ਛੋਟੇ ਵੱਡੇ-ਵੱਡੇ ਲੋਕ ਜੁੜੇ ਸਨ ਆਪਦੀ ਤਨਖਾਹਾਂ ਵਾਸਤੇ, ਆਪਦੇ ਕਾਰੋਬਾਰ ਵਾਸਤੇ, ਉਹਨਾਂ ਨੇ ਸਭ ਨੇ ਆਪਣਾ ਕਾਰੋਬਾਰ ਇੰਟਰਸਟ ਪਿੱਛੇ ਕਰਤਾ ਤੇ ਨੇਸ਼ਨ ਨੂੰ ਪਹਿਲਾਂ ਕਰਤਾ। ਤੇ ਮੈਂ ਅੱਜ ਕਾਂਗਰਸ ਪਾਰਟੀ ਨੂੰ ਪੁੱਛਣਾ ਚਾਹੁੰਦਾ, ਗੁਲਾਮ ਨਬੀ ਆਜ਼ਾਦ ਸਾਹਿਬ ਆਲ ਪਾਰਟੀ ਮੀਟਿੰਗ 'ਚ ਜਾਂਦੇ, ਕਹਿੰਦੇ ਦੇਸ਼ ਪਹਿਲਾਂ। ਰਾਹੁਲ ਗਾਂਧੀ ਕਹਿੰਦੇ ਕਿ ਦੇਸ਼ ਪਹਿਲਾਂ, ਜੋ ਸਰਕਾਰ ਕਰੂ ਅਸੀਂ ਉਹਦੇ ਨਾਲ ਹੈ।
ਤੇ ਇੱਥੇ ਜਿਹੜਾ ਪ੍ਰਸਤਾਵ ਹਾਊਸ ਮੂਵ ਕਰ ਰਿਹਾ, ਕੀ ਇਸ ਪ੍ਰਸਤਾਵ ਦੀ ਫਿਰ ਜਿਹੜਾ ਬੰਦਾ ਉਸ ਪ੍ਰਸਤਾਵ ਦੀ ਨਿੰਦਿਆ ਕਰੇ, ਜਿਹੜਾ ਉਸ ਪ੍ਰਸਤਾਵ ਦੇ ਉਲਟ ਜਾਵੇ, ਉਹਦੇ ਖਿਲਾਫ ਨਿੰਦਾ ਪ੍ਰਸਤਾਵ ਲਾਉਣਾ ਵੀ ਇੱਕ ਐਮਐਲਏ ਦਾ ਹੱਕ ਹੈ। ਅਸੀਂ ਦੋ ਗੱਲਾਂ ਚਾਹੁੰਦੇ ਸੀ ਸਪੀਕਰ ਸਾਹਿਬ ਤੋਂ ਕੱਲੀਆਂ। ਜੇ ਕਾਂਗਰਸ ਦਾ ਐਮਐਲਏ ਬੋਲ ਸਕਦਾ ਸੀ ਤੇ ਸਾਨੂੰ ਵੀ ਬੁਲਾ ਦਿੰਦੇ, ਨੇਸ਼ਨ ਦੀ ਗੱਲ ਹੈ, ਦੇਸ਼ ਦੀ ਗੱਲ ਹੈ। ਜਿਹੜੇ ਇਹ ਗੱਲ ਦੱਸ ਦੇਣ ਕਿ ਨਵਜੋਤ ਸਿੰਘ ਸਿੱਧੂ ਕਲੀਨ ਚਿੱਟ ਦੇ ਰਹੇ ਆ ਪਾਕਿਸਤਾਨ ਨੂੰ, ਕਹਿ ਰਹੇ ਜੀ Pakistan can not be held responsible. Hindustan ਕਹਿ ਰਿਹਾ, ਅਸੀਂ ਪੁੱਛਣਾ ਚਾਹੁੰਦੇ ਸੀ ਉਹਨੂੰ ਕਿ ਤੁਸੀਂ ਆਪਦੀ ਕਲੈਰਿਟੀ ਦਿਓ ਇਸ ਗੱਲ ਦੀ, ਸਾਨੂੰ ਉਹ ਵੀ ਨਹੀਂ ਪੁੱਛਣ ਦਿੱਤਾ। ਹਿੰਦੁਸਤਾਨ ਦੀ ਸਰਕਾਰ ਐਮਐਫਐਨ ਸਟੇਟਸ ਵਾਪਸ ਲੈ ਰਹੀ ਹੈ। ਹਿੰਦੁਸਤਾਨ ਦੀ ਸਰਕਾਰ ਯੂਐਨ 'ਚ ਰੈਜ਼ੋਲੂਸ਼ਨ ਮੂਵ ਕਰ ਰਹੀ ਹੈ ਕਿ ਜੈਸ਼-ਏ ਮੁਹੰਮਦ, ਜਿਹਦੀ ਮਦਦ ਨਾਲ, ਇਸ ਰੈਜ਼ੋਲੂਸ਼ਨ 'ਚ ਵੀ ਲਿਖਿਆ, ਜਿਹਦੀ ਮਦਦ ਨਾਲ ਇਮਰਾਨ ਖਾਨ ਦੀ ਸਰਕਾਰ ਬਣਦੀ ਹੈ, ਜਿਹਦੀ ਮਦਦ ਤੇ ਇਮਰਾਨ ਖਾਨ ਦੀ ਸਰਕਾਰ ਚੱਲਦੀ ਹੈ, ਤੁਹਾਡਾ ਵਜ਼ੀਰ ਨਵਜੋਤ ਸਿੱਧੂ ਉਹਨੂੰ ਕਲੀਨ ਚਿੱਟ ਦੇ ਰਿਹਾ। Captain Amrinder Singh ਕਹਿੰਦੇ ਪੁੱਠਾ ਟੰਗ ਦਿਆਂਗੇ ਜਨਰਲ ਬਾਜਵੇ ਨੂੰ, ਉਹ ਜੱਫੀਆਂ ਪਾ ਰਿਹਾ, ਨਾਲ ਬੈਠੇ ਆ। ਤੁਸੀਂ ਕੀ ਮਜ਼ਾਕ ਬਣਾਇਆ? ਸਾਨੂੰ ਕਲੈਰਿਟੀ ਦਿਓ, ਸਾਡੇ ਐਮਐਲਏ ਦਾ ਹੱਕ ਹੈ ਇਹ ਗੱਲ ਪੁੱਛਣ ਦਾ। ਐਂਡ ਅਸੀਂ ਬਾਰ-ਬਾਰ ਕਿਹਾ ਜੀ ਕਿ ਸਾਡੀ ਗੱਲ ਦਾ ਕਲੈਰਿਟੀ ਲੈ ਦਿਓ। ਜੇ ਇਸ ਹਾਊਸ Captain Amrinder Singh ਦੀ ਗੱਲ ਨਾਲ, ਕਿਉਂਕਿ ਸਰਬਸੰਮਤੀ ਨਾਲ ਉਹ ਪਾਸ ਹੋਇਆ ਸੀ ਨਿੰਦਾ ਪ੍ਰਸਤਾਵ, ਜੋ ਸਾਡੇ ਬਹਾਦਰ ਜਵਾਨ ਸ਼ਹੀਦ ਕਰਤੇ ਗਏ ਸੀ, ਦੇਸ਼ ਦੀ ਗੱਲ ਪਹਿਲਾਂ, ਤੇ ਫਿਰ ਜੇ ਕੋਈ ਉਸ ਤੋਂ ਬਾਹਰ ਜਾ ਕੇ ਗੱਲ ਕਰ ਰਿਹਾ, ਪਾਕਿਸਤਾਨ ਦੀ ਤਰਫਦਾਰੀ ਕਰ ਰਿਹਾ, ਪਾਕਿਸਤਾਨ ਨੂੰ ਕਲੀਨ ਚਿੱਟ ਦੇ ਰਿਹਾ, ਪਾਕਿਸਤਾਨ ਦਾ ਸਪੋਕਸਪਰਸਨ ਬਣ ਕੇ ਇੱਥੇ ਮੰਤਰੀ ਗੱਲ ਕਰ ਰਿਹਾ, ਫਿਰ ਉਹਦੇ ਖਿਲਾਫ ਨਿੰਦਾ ਪ੍ਰਸਤਾਵ ਲਿਆਇਆ ਜਾਵੇ। ਉਹ ਸਾਰੀ ਗੱਲਾਂ ਨੂੰ ਸਾਡੇ ਨੂੰ ਬੋਲਣ ਹੀ ਨਹੀਂ ਦਿੱਤਾ। ਪਰਮਿੰਦਰ ਜੀ ਨੂੰ ਬਿਫੋਰ ਕੁਐਸਚਨ ਆਵਰ ਕਹਿਤਾ ਕਿ he will be allowed to speak, ਬਾਅਦ ਚ ਕਹਿਤਾ ਨਹੀਂ ਜੀ ਤੁਸੀਂ ਨਹੀਂ ਬੋਲ ਸਕਦੇ। ਫਿਰ ਕਾਂਗਰਸ ਦੇ ਐਮਐਲਏ ਨੂੰ ਕਿਉਂ ਰੈਜ਼ੋਲੂਸ਼ਨ ਲਾਉਣ ਦਾ ਅਲਾਉ ਕੀਤਾ ਪਰਮਿੰਦਰ ਪਿੰਕੀ ਜੀ ਨੂੰ, ਜਦ ਅਸੀਂ ਸਰਬਸੰਮਤੀ ਨਾਲ ਉਸ ਨੂੰ ਪਾਸ ਕੀਤਾ? ਹਾਊਸ 'ਚ ਕਲੈਰਿਟੀ ਤਾਂ ਆ ਲੈਣ ਦਿਓ। Rules are not different for Shiromani Akali Dal, BJP are not different for the Congress. ਇਸ ਲਈ ਇਹ ਸਾਰੇ ਹਾਲਾਤਾਂ ਦੇ ਉੱਤੇ ਜੋ ਹਾਲਾਤ ਬਣੇ, ਅਸੀਂ ਦੋ ਗੱਲਾਂ ਕਲੈਰਿਟੀ ਨਾਲ ਚਾਹੁੰਦੇ ਸੀ। ਪੰਜਾਬ ਦੀ ਵਿਧਾਨ ਸਭਾ, ਅਸੀਂ ਬਾਰਡਰ ਸਟੇਟ ਹੈ, ਅੱਜ ਇਹ ਰਿਕਮੈਂਡ ਕਰਕੇ ਭੇਜੇ ਸੈਂਟਰ ਸਰਕਾਰ ਨੂੰ ਕਿ ਪਾਕਿਸਤਾਨ ਨੂੰ ਇੱਕ ਟੈਰਰਿਸਟ ਸਟੇਟ ਡਿਕਲੇਅਰ ਕਰੋ, ਕਿਉਂਕਿ ਇਹ ਸੇਫ ਹੇਵਨਸ ਪ੍ਰੋਵਾਈਡ ਕਰ ਰਿਹਾ ਜੈਸ਼-ਏ ਮੁਹੰਮਦ ਵਰਗਿਆਂ ਨਾਲ, ਮਸੂਦ ਅਜ਼ਹਰ ਵਰਗਿਆਂ ਨੂੰ, ਐਂਡ ਸਖਤ ਦੀ ਸਖਤ ਕਾਰਵਾਈ ਦੀ ਮੰਗ ਕਰੋ। ਅਸੀਂ ਤਾਂ ਸਿੰਪਲ ਗੱਲ ਚਾਹੁੰਦੇ ਸੀ, ਕਲੈਰਿਟੀ ਚਾਹੁੰਦੇ ਸੀ, ਉਹ ਵੀ ਨਹੀਂ ਹੋਣ ਦਿੱਤੀ। ਆ ਇਹਨਾਂ ਦਾ ਐਮਪੀ ਆ ਬਿੱਟੂ ਜੀ, ਉਹਨਾਂ ਨੇ ਕੱਲ ਕਿਹਾ ਕਿ ਜੇ ਪਾਕਿਸਤਾਨ ਦੀ ਬੱਸ ਆਊਗੀ, ਇਹ ਲਾਹੌਰ ਦਿੱਲੀ ਦੀ ਜਿਹੜੀ ਬੱਸ ਚੱਲਦੀ ਹੈ, ਅਸੀਂ ਉਹਨੂੰ ਤੋੜ-ਫੋੜ ਕਰ ਦਿਆਂਗੇ। ਤੇ ਸਿੱਧੂ ਨੂੰ should take back his remarks. ਉਹਨਾਂ ਦਾ ਆਪਣਾ ਐਮਪੀ ਕਾਂਗਰਸ ਦਾ ਬੋਲ ਰਿਹਾ। ਇਹਨਾਂ ਹਾਲਾਤਾਂ 'ਚ ਜੇ ਸਾਨੂੰ ਆਪਣੀ ਗੱਲ ਕਲੀਅਰ ਨਹੀਂ ਕਰਨ ਦਿੱਤੀ ਜਾਊਗੀ, ਸਰਕਾਰ, ਪੰਜਾਬ ਸਰਕਾਰ can not speak in two voices. ਇੱਕ ਆਵਾਜ਼ ਨਿਕਲਣੀ ਚਾਹੀਦੀ ਪੰਜਾਬ ਸਰਕਾਰ ਦੀ ਕਿ ਉਹ ਸ਼ਹੀਦਾਂ ਦਾ ਸਤਿਕਾਰ ਕਰਦੇ ਆ, ਦੇਸ਼ ਦੇ ਨਾਲ ਖਲੋਤੇ ਆ। ਇਹ ਨਹੀਂ ਕਿ ਕੋਈ ਪਾਕਿਸਤਾਨ ਨੂੰ ਕਲੀਨ ਚਿੱਟ ਦੇਵੇ ਤੇ ਅਸੀਂ ਉੱਥੇ ਕਾਹਦੇ ਸਾਡੇ, ਫਿਰ ਅਸੀਂ ਕਾਹਦੀ ਸਹੁੰ ਖਾ ਕੇ ਆਏ ਆ ਜੇ ਅਸੀਂ ਆਪਦੇ ਦੇਸ਼ ਖਾਤਰ ਇਸ ਗੱਲ ਦੀ ਕਲੈਰਿਟੀ ਨਹੀਂ ਹਾਊਸ 'ਚ ਮੰਗ ਸਕਦੇ। ਇਹਨਾਂ ਹਾਲਾਤਾਂ ਦੇ ਵਿੱਚ ਅੱਜ ਸਾਨੂੰ ਇਹ ਆਵਾਜ਼ ਉਠਾਉਣੀ ਪਈ। ਉੱਥੇ ਤੁਸੀਂ ਮਾਪਦੰਡ ਵੇਖੋ, ਸੈਪਰੇਟਿਸਟ ਜਿੰਨੇ ਵੀ ਸੀ, ਉਹ ਗਿਲਾਨੀ, ਅੱਜ ਮੀਆਂ ਮੀਰਵਾਇਜ਼ ਫਰੂਕ, ਉਹਨਾਂ ਸਭ ਦੀ ਸਿਕਿਉਰਿਟੀ ਵਾਪਸ ਹੋ ਰਹੀ ਹੈ ਤੇ ਕਾਂਗਰਸ ਪਾਰਟੀ ਇਹਨਾਂ ਨੂੰ Z+ security ਦੇ ਰਹੀ ਹੈ, ਤੇ ਇਹਨਾਂ ਦੀ ਤੇ ਉਹਨਾਂ ਦੀ ਗੱਲ 'ਚ ਫਰਕ ਕੀ ਹੈ? ਕਲੈਰਿਟੀ ਤਾਂ ਲਾਓ, where do you stand? And ਇਹ ਕੰਮ ਨਹੀਂ ਚੱਲੂਗਾ ਕਿ ਤੁਸੀਂ ਜ਼ਬਾਨੀ ਕਹਿ ਦਿਓ ਪੁੱਠਾ ਟੰਗ ਦੂੰ ਮੈਂ ਜਨਰਲ ਬਾਜਵੇ ਨੂੰ, ਤਾਂ ਦੂਜਾ ਜੱਫੀਆਂ ਪਾਈ ਜਾ ਰਿਹਾ, ਉਹਦਾ ਤਾਂ ਤੁਸੀਂ ਦੱਸ ਨਹੀਂ ਰਹੇ ਕੀ ਸਟੈਂਡ। ਇਹਨਾਂ ਗੱਲਾਂ ਦੇ ਕਰਕੇ ਸਾਨੂੰ ਜੋ ਹਾਊਸ 'ਚ ਆਪ ਦੀ ਗੱਲ ਨਹੀਂ ਰੱਖਣ ਦਿੱਤੀ। ਅਸੀਂ ਸਹੁੰ ਖਾ ਕੇ ਆਏ ਆ ਦੇਸ਼ ਖਾਤਰ। ਜੇ ਸਾਡੇ ਸ਼ਹੀਦ ਬਹਾਦਰ ਐਡੇ ਸ਼ਹਾਦਤ ਦੇ ਰਹੇ ਆ, ਮਾਵਾਂ ਆਪਦੀਆਂ ਪੁੱਤ ਗਵਾ ਰਹੀਆਂ, ਅੱਜ ਉਹਨਾਂ ਦੀ ਗੱਲ ਨਹੀਂ ਅਸੀਂ ਰੱਖ ਸਕਦੇ। ਅਸੀਂ ਕਿਹਾ ਬਜਟ ਪੇਸ਼ ਕਰ ਲਿਓ, ਮਗਰ ਸਾਡੀ ਗੱਲ ਦੀ ਕਲੈਰਿਟੀ ਲਿਆਓ। ਅਸੀਂ ਚੁੱਪ ਕਰਕੇ ਬਹਿ ਜਾਣਗੇ ਜੇ ਸੀਐਮ ਸਾਹਿਬ ਆਪ ਦਾ ਮਤਾ ਲਿਆਏ ਤੇ ਇਨ ਬਿਨ ਕਹਿਣਗੇ ਕਿ ਇਹ ਮਤਾ ਫਾਈਨਲ ਹੈ, ਕਿਸੇ ਵਜ਼ੀਰ ਦਾ ਹੋਰ ਵਿਊ ਜਿਹੜਾ ਪਾਕਿਸਤਾਨ ਦੀ ਗੱਲ ਕਰੇ ਜਾਂ ਪਾਕਿਸਤਾਨ ਦੀ ਫੌਜ ਨੂੰ ਜਾਂ ਆਈਐਸਆਈ ਬਾਜਵੇ ਨੂੰ ਜਾਂ ਜੈਸ਼ੇ ਮੁਹੰਮਦ ਦੇ ਚੀਫ ਨੂੰ ਜਾਂ ਇਮਰਾਨ ਖਾਨ ਦੀ ਮਦਦ ਕਰਨ ਵਾਲੇ ਜੈਸ਼ ਮੁਹੰਮਦ ਦੇ ਚੀਫ ਨੂੰ ਉਹਦੀ ਕਲੀਨ ਚਿੱਟ ਦਵੇ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਨੂੰ ਇਸ ਗੱਲ ਦੀ ਕਲੈਰਿਟੀ ਨਹੀਂ ਆਈ। ਠੀਕ ਹੈ ਜੀ। ਹਾਂਜੀ, ਬਾਜਲ ਅਸੀਂ ਆਪਦੀ ਕਾਈਂਡਲੀ ਤੁਸੀਂ ਆਪ, why did you give Parminder Pinky the time then? There cannot be two rules for each and every MLA. One rule should follow.
ਜੇ ਕਾਂਗਰਸ ਨੂੰ ਮੌਕਾ ਮਿਲ ਸਕਦਾ, ਸਾਨੂੰ ਕਿਉਂ ਨਹੀਂ?
मजीठिया जी, सदन में आपने मुर्दाबाद।
ਮੈਂ ਅੱਜ ਬੜੇ ਅਫਸੋਸ ਨਾਲ ਸਾਨੂੰ ਕਹਿਣਾ ਪੈਂਦਾ ਹੈ ਕਿ ਸਾਨੂੰ
ਸੁਣ ਲਓ ਯਾਰ।
ਜਿਹੜਾ ਹੈ ਇਸ ਬਜਟ ਸਪੀਚ ਨੂੰ ਡਿਸਰਪਟ ਕਰੀਏ। ਉਹਦਾ ਕਾਰਨ ਇਹ ਹੈ ਵੀ ਅੱਜ ਪਹਿਲੇ ਦਿਨ ਜਦ ਅਸੀਂ ਬਜਟ ਇਸ ਸਟਾਰਟ ਹੋਇਆ, ਮੈਂ ਬੇਨਤੀ ਕੀਤੀ ਵੀ ਅਸੀਂ ਕੋਈ ਰੈਜ਼ੋਲੂਸ਼ਨ ਵੀ ਲੈ ਕੇ ਆਉਣੇ ਤੇ ਕਲੈਰੀਫਿਕੇਸ਼ਨ ਵੀ ਸਰਕਾਰ ਤੋਂ ਚਾਹੁੰਦੇ ਆ ਵੀ ਜਿਹੜਾ ਉਸ ਦਿਨ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀਗਾ ਫਰਾਈਡੇ ਨੂੰ, ਜਿਹਦੇ ਵਿੱਚ ਉਹਨਾਂ ਨੇ ਸਖਤੀ ਦੇ ਨਾਲ ਜਿਹੜਾ ਹੈ ਪਾਕਿਸਤਾਨ ਦੀ ਸਰਕਾਰ ਦੀ ਤੇ ਮਿਲਟਰੀ ਦੀ ਨਿਖੇਧੀ ਕੀਤੀ ਸੀ, ਉਸ ਤੋਂ ਥੋੜੇ ਚਿਰ ਬਾਅਦ ਹੀ ਸਿੱਧੂ ਸਾਹਿਬ ਨੇ ਬਿਆਨ ਦਿੱਤਾ, ਜਿਹਦੇ 'ਚ ਉਹਨਾਂ ਨੇ ਕੁਝ ਵਿਅਕਤੀਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਹੋਏ ਉੱਥੋਂ ਦੀ ਸਰਕਾਰ ਤੇ ਉੱਥੋਂ ਦੀ ਮਿਲਟਰੀ ਨੂੰ ਕਲੀਨ ਚਿੱਟ ਦਿੱਤੀ।
ਤਿਵਾਰੀ ਜੀ,
ਅਸੀਂ ਸਿਰਫ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਸੀ ਵੀ ਤੁਹਾਡਾ ਸਟੈਂਡ ਕੀ ਹੈ ਤੇ ਅਸੀਂ ਕਲੈਰਿਟੀ ਚਾਹੁੰਦੇ ਸੀ। ਇਹਦੇ ਨਾਲ ਨਾਲ ਅਸੀਂ ਨਿੰਦਾ ਪ੍ਰਸਤਾਵ ਮੂਵ ਕਰਨਾ ਚਾਹੁੰਦੇ ਸੀਗੇ ਮਿਨਿਸਟਰ ਦੇ ਖਿਲਾਫ। ਸਾਨੂੰ ਸਪੀਕਰ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਕੁਐਸਚਨ ਆਵਰ ਤੋਂ ਬਾਅਦ ਤੁਸੀਂ ਆਪਦੀ ਗੱਲ ਕਰ ਲਿਓ, ਤੁਹਾਨੂੰ ਗੱਲ ਕਰਨ ਦੀ ਇਜਾਜ਼ਤ ਦਿੱਤੀ ਜਾਏਗੀ। ਜਦ ਕੁਐਸਚਨ ਆਵਰ ਖਤਮ ਹੋਇਆ, ਕੁਐਸਚਨ ਆਵਰ ਖਤਮ ਹੋਣ ਤੋਂ ਬਾਅਦ ਇਹਨਾਂ ਦੇ ਜਿਹੜੇ ਐਮਐਲਏ ਨੇ ਪਰਮਿੰਦਰ ਪਿੰਕੀ, ਉਹਨਾਂ ਨੂੰ ਰੈਜ਼ੋਲੂਸ਼ਨ ਮੂਵ ਕਰਨ ਦੀ ਇਜਾਜ਼ਤ ਦਿੱਤੀ। ਉਹਨਾਂ ਨੇ ਰੈਜ਼ੋਲੂਸ਼ਨ ਮੂਵ ਕੀਤਾ, ਜਿਹੜਾ ਰੈਜ਼ੋਲੂਸ਼ਨ ਪਾਸ ਹੋ ਗਿਆ। ਫਿਰ ਜਦ ਅਸੀਂ ਆਪਦੀ ਗੱਲ ਕਰਨ ਲਈ, ਮੈਂ ਸਪੀਕਰ ਸਾਹਿਬ ਨੂੰ ਕਿਹਾ ਵੀ ਤੁਸੀਂ ਮੈਨੂੰ ਆਪ ਖੁਦ ਕਿਹਾ ਵੀ ਅਸੀਂ ਤੁਹਾਨੂੰ ਬੋਲਣ ਦੇਵਾਂਗੇ, ਗੱਲ ਕਰਨ ਦੇਵਾਂਗੇ, ਤਾਂ ਉਹਨਾਂ ਨੇ ਇਹ ਕਹਿਤਾ ਵੀ ਜ਼ੀਰੋ ਆਵਰ ਅੱਜ ਹੋਣਾ ਨਹੀਂ। ਅਸੀਂ ਕਿਹਾ ਵੀ ਜੇ ਤੁਸੀਂ ਰੈਜ਼ੋਲੂਸ਼ਨ ਮੂਵ ਕਰਨ ਲਈ ਕਾਂਗਰਸ ਦੇ ਐਮਐਲਏ ਨੂੰ ਅਲਾਉ ਕਰ ਸਕਦੇ ਹੋ, ਤਾਂ ਅਕਾਲੀ ਦਲ ਤੇ ਭਾਜਪਾ ਨੂੰ ਕਿਉਂ ਰੈਜ਼ੋਲੂਸ਼ਨ ਤੁਸੀਂ ਮੂਵ ਕਰਨ ਦੀ ਇਜਾਜ਼ਤ ਕਿਉਂ ਨਹੀਂ ਦੇ ਸਕਦੇ? ਉਹਨਾਂ ਨੇ ਕੋਈ ਜਵਾਬ ਨਾ ਦਿੰਦੇ ਹੋਏ ਸਾਡੀ ਗੱਲ ਨੂੰ ਬਿਲਕੁਲ ਉਹ ਜਿਹੜਾ ਆਨਾਕਾਨੀ ਕਰ ਗਏ। ਸਾਨੂੰ ਦਿੱਤਾ ਹੋਇਆ ਵਿਸ਼ਵਾਸ ਜਿਹੜਾ ਸੀ ਉਹਨਾਂ ਨੇ, ਉਹ ਤੋਂ ਮੁੱਕਰ ਕੇ ਉਹਨਾਂ ਨੇ ਬਜਟ ਸ਼ੁਰੂ ਕਰਾਤਾ। ਸੋ ਸਾਨੂੰ ਜਦ ਸਾਡੀ ਗੱਲ ਨਹੀਂ ਸੁਣੀ ਗਈ, ਅਸੀਂ ਜਿਹੜਾ ਜਾ ਕੇ ਵੈਲ ਦੇ ਵਿੱਚ ਜਾ ਕੇ ਨਾਰੇ ਲਾਏ ਵੀ ਸਾਡੀ ਗੱਲ ਸੁਣੀ ਜਾਵੇ। ਜਦ ਸਪੀਕਰ ਖੁਦ ਇਹ ਤੁਸੀਂ ਪ੍ਰੋਸੀਡਿੰਗ ਕਢਾ ਸਕਦੇ ਹੋ, ਜਾਂ ਸਪੀਕਰ ਖੁਦ ਇਹ ਕਹਿ ਕੇ ਵੀ ਤੁਹਾਨੂੰ ਮੌਕਾ ਦਿੱਤਾ ਜਾਏਗਾ, ਬਾਅਦ ਚ ਮੁੱਕਰ ਜੇ ਤਾਂ ਫਿਰ ਸਾਡੇ ਕੋਲ ਹੋਰ ਕੀ ਚਾਰਾ ਹੈ? ਸਾਨੂੰ ਬੜੇ ਦੁੱਖ ਦੇ ਨਾਲ ਇਹ ਬਜਟ ਦੇ ਵਿੱਚ ਸਾਨੂੰ ਜਿਹੜੀ ਨਾਅਰੇਬਾਜ਼ੀ ਕਰਨੀ ਪਈ ਹੈ, ਪਰ ਜੇ ਸਾਨੂੰ ਸਾਡੇ ਬੋਲਣ ਦੇ ਅਧਿਕਾਰ ਹੀ ਨਹੀਂ ਮਿਲਣਗੇ ਤੇ ਜੇ ਅਸੀਂ ਅਸੈਂਬਲੀ 'ਚ ਹੀ ਨਹੀਂ ਬੋਲ ਸਕਦੇ, ਆਪਦੀ ਗੱਲ ਨਹੀਂ ਰੱਖ ਸਕਦੇ, ਤਾਂ ਫਿਰ ਅਸੀਂ ਕਿੱਥੇ ਜਾ ਕੇ ਆਪਦੀ ਗੱਲ ਰੱਖਾਂਗੇ? ਸੋ ਕਾਂਗਰਸ ਜਿਹੜੀ ਦਾ ਇਹ ਤਾਨਾਸ਼ਾਹੀ ਰਵੱਈਆ ਤੇ ਸਪੀਕਰ ਸਾਹਿਬ ਦੀ ਜਿਹੜੀ ਹੈ ਉਹਨਾਂ ਦਾ ਪੱਖਪਾਤੀ ਰਵੱਈਏ ਕਰਕੇ ਇਹ ਸਾਰਾ ਕੁਝ ਜੋ ਅੱਜ ਦੀਆਂ ਘਟਨਾਵਾਂ ਇਹ ਹੋਈਆਂ। ਤੇ ਇਹ ਰੈਜ਼ੋਲੂਸ਼ਨ ਜਿਹੜਾ ਅਸੀਂ ਮੂਵ ਕਰਨਾ ਚਾਹੁੰਦੇ ਸੀ, ਅਸੀਂ ਸਿਰਫ ਇਹ ਸਰਕਾਰ, ਦੇਖੋ, ਇੱਕ ਪਾਸੇ ਸਾਰਾ ਦੇਸ਼ ਇਕੱਠਾ ਹੈ, ਸਾਰਾ ਦੇਸ਼ ਇੱਕ ਜ਼ੁਬਾਨ ਦੇ ਵਿੱਚ ਬੋਲ ਰਿਹਾ ਹੈ ਤੇ ਦੇਸ਼ ਦੀ ਇੱਕ ਕਨਸਟੀਟਿਊਸ਼ਨਲ ਅਥਾਰਟੀ ਤੇ ਬੈਠਾ ਵਿਅਕਤੀ ਉਹ ਉੱਥੋਂ ਦੀ ਆਰਮੀ ਨੂੰ ਤੇ ਉੱਥੋਂ ਦੀ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਕਲੀਨ ਚਿੱਟ ਦੇ ਰਿਹਾ ਹੈ। ਤੇ ਇਹਦਾ ਕੀ ਬਾਕੀ ਦੇਸ਼ਾਂ ਦੀ ਦੁਨੀਆ ਦੇ ਵਿੱਚ ਕੀ ਪ੍ਰਭਾਵ ਜਾਏਗਾ ਵੀ ਜਿਹੜਾ ਹੈ ਤੁਸੀਂ ਆਪਦੀ ਸਰਕਾਰ ਨੂੰ ਝੂਠਾ ਜਿਹੜਾ ਹੈ ਕਰ ਰਹੇ ਹੋ। ਸੋ ਇਸ ਚੀਜ਼ ਦੇ ਖਿਲਾਫ ਅਸੀਂ ਨਿੰਦਾ ਪ੍ਰਸਤਾਵ ਹੀ ਲਿਆਉਣਾ ਸੀ, ਅਸੀਂ ਤਾਂ ਹੋਰ ਕੀ ਕਰਨਾ ਸੀਗਾ? ਸਾਨੂੰ ਉਹ ਵੀ ਨਹੀਂ ਲਿਆਉਣ ਤਾਂ ਸਾਡੀ ਗੱਲ ਹੀ ਨਹੀਂ ਕਰਨ ਦਿੱਤੀ ਗਈ ਤੇ ਫਿਰ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਸਾਨੂੰ ਜਿਹੜਾ ਇਹ ਸਾਰਾ ਅੱਜ ਹਾਊਸ ਜਿਹੜਾ ਹੈ ਉਹਦੇ ਵਿੱਚ ਨਾਅਰੇਬਾਜ਼ੀ ਕਰਨੀ ਪਈ।